ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan। ਤੁਹਾਡੇ ਲਈ ਆਪਾਂ ਰੋਜ਼ ਕੋਸ਼ਿਸ਼ ਕਰਦੇ ਹਾਂ ਨਵੀਆਂ ਨਵੀਆਂ ਪੋਸਟਾਂ ਲੈ ਕੇ ਆਉਣ ਦੀ। ਆਪਾਂ ਵੀਡੀਓ ਵਿੱਚ ਜਿਹੜੇ ਆਪਣੇ ਫੀਲਡ ਵਿੱਚ ਹੁੰਦੇ ਆ ਵਿਕਰੀ ਵਾਲੇ ਜਾਨਵਰ ਵੀ ਦਿਖਾਈਦੇ ਆ, ਜਾਂ ਜਿਹੜੇ ਚੰਗੇ ਟੀਕੇ ਲਾਈਦੇ ਆ ਉਹਨਾਂ ਦੇ ਬੱਚੇ ਵੀ ਦਿਖਾਈਦੇ ਆ। ਟੀਕਿਆਂ ਦੀਆਂ ਪੋਸਟਾਂ ਵੀ ਤੁਹਾਡੇ ਨਾਲ ਸਮੇਂ-ਸਮੇਂ ਸ਼ੇਅਰ ਕਰੀਦੀਆਂ। ਤੇ ਅੱਜ ਇਦਾਂ ਦੀ ਵੀਡੀਓ ਇੱਕ ਜਿਹੜੀ ਤੁਸੀਂ ਅੱਜ ਸਕਰੀਨ ਤੇ ਮੱਝ ਦੇਖ ਰਹੇ ਹੋ, ਇਹ ਮੱਝ ਵਿਕਾਊ ਆ ਜੀ। ਇਹ ਮੱਝ ਪਿੰਡ ਸਾਦਿਕ ਵਿੱਕੀ ਸਿੰਘ ਦੇ ਘਰ ਆ। ਚੁਰਾਨਵੇਂ ਇੱਕ ਸੌ ਚੁਹੱਤਰ ਅਠਤਾਲੀ ਇੱਕ ਸੌ ਇੱਕ ਬਾਈ ਦਾ ਕੰਟੈਕਟ ਨੰਬਰ ਆ ਤੇ ਸਾਦਿਕ ਨੂੰ ਜ਼ਿਲ੍ਹਾ ਲੱਗਦਾ ਜੀ ਫ਼ਰੀਦਕੋਟ। ਤੇ ਮੱਝ ਦੀ ਖਾਸੀਅਤ ਇਹ ਹੈ, ਇਸ ਤੋਂ ਪਹਿਲਾਂ ਦੋ ਸੂਏ ਸੂ ਚੁੱਕੀ ਹੈ। ਜਿੱਦਾਂ ਦਾ ਇਹਨੂੰ ਸੀਮਨ ਲੱਗਿਆ ਉਦਾਂ ਦਾ ਇਹਨੇ ਬੱਚਾ ਪੈਦਾ ਕੀਤਾ। ਪਹਿਲੀ ਵਾਰ ਇਹਨੇ ਮੁਰਾ ਕੱਟੀ ਨੂੰ ਜਨਮ ਦਿੱਤਾ ਸੀ, ਉਸ ਤੋਂ ਬਾਅਦ ਨੀਲੀ ਰਾਵੀ ਵੀ। ਜਿੱਦਾਂ ਦਾ ਇਹਨੂੰ ਸੀਮਨ ਲੱਗਦਾ ਉਦਾਂ ਦਾ ਬੱਚਾ ਦਿੰਦੀ ਹੈ ਜੀ। ਹੁਣ ਇਹਦੀ ਡਿਟੇਲ ਇਹ ਹੈ ਵੀ ਤਿੰਨ ਮਹੀਨਿਆਂ ਤੋਂ ਪਲੱਸ ਦੀ ਗੱਭਣ, ਚੈੱਕ ਪਾਸ ਹੈ ਜੀ ਇਹ ਮੱਝ। ਆਪਾਂ ਤੁਹਾਨੂੰ ਸਕਰੀਨ ਤੇ ਪੂਰੀ ਦਿਖਾਤੀ ਹੈ ਜੀ। ਨੰਬਰ ਵੀ ਆਪਾਂ ਬਾਈ ਦਾ ਸਕਰੀਨ ਤੇ ਲਾਤਾ, ਚੁਰਾਨਵੇਂ ਇੱਕ ਸੌ ਚੁਹੱਤਰ ਅਠਤਾਲੀ ਇੱਕ ਸੌ ਇੱਕ। ਬਾਕੀ ਮੱਝ ਨੂੰ ਤੁਸੀਂ ਨੇੜਿਓਂ ਜਾ ਕੇ ਵੀ ਦੇਖ ਸਕਦੇ ਹੋ, ਆਪਦੀ ਖੁਦ ਤਸੱਲੀ ਕਰ ਸਕਦੇ ਹੋ। ਜਿਵੇਂ ਬਰੀਡਿੰਗ ਵਾਸਤੇ, ਕੰਮ ਕਰਨ ਵਾਸਤੇ ਮੱਝ ਵਧੀਆ, ਜਿਹੜਾ ਬੱਚਾ ਨਾ ਤਾਂ ਓਵਰ ਵਾਈਟਨੈਸ ਵਾਲਾ ਆਊਗਾ, ਕਿਉਂਕਿ ਕਰੈਕਟਰ ਤੁਸੀਂ ਦੇਖ ਸਕਦੇ ਹੋ, ਅੱਖਾਂ, ਮੱਥੇ ਫੁੱਲ, ਮਗਰਲੇ ਪੈਰ ਤੇ ਪੂਛ ਜਿਵੇਂ ਨੀਲੀ ਰਾਵੀ ਟੱਚ ਚ ਹੁੰਦੀ ਆ, ਜ਼ਿਆਦਾ ਵਾਈਟ, ਲੰਮੀ ਪੂਛ ਤੇ ਦੁੱਧ ਵਾਲੇ ਕਰੈਕਟਰ ਵੀ ਪੂਰੇ ਆ ਇਹ 'ਚ, ਦੁੱਧ ਵੀ ਵਧੀਆ ਦੁੱਧ ਤੇ ਚੱਲਦੀ ਹੈ। ਹੁਣ ਜਿਹੜੀ ਤੁਸੀਂ ਰੇਟ ਵਗੈਰਾ ਦੀ ਗੱਲ ਕਰਨੀ ਹੈ, ਬਾਕੀ ਖੁਦ ਤਸੱਲੀ ਕਰਨੀ ਹੈ, ਤੁਸੀਂ ਘਰ ਜਾ ਕੇ ਕਰ ਸਕਦੇ ਹੋ, ਕਿਉਂਕਿ ਆਪਾਂ ਵੀਡੀਓ ਪਾਤੀ, ਬਾਕੀ ਤਸੱਲੀ ਤੁਸੀਂ ਖੁਦ ਵੀ ਜਾ ਕੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਤੁਸੀਂ ਕਰੋ ਇੰਤਜ਼ਾਰ ਜੀ।